ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਤਿੰਨ ਜੂਨ ਹੋ ਚੁੱਕੀ ਹੈ ਬਾਈ ਤੇ ਲਗਭਗ ਇੱਕ ਤਰੀਕ ਤੋਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਝੋਨਾ ਲੱਗਣਾ ਸ਼ੁਰੂ ਹੋ ਗਿਆ। ਤੇ ਆਹ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਅਵੇਅਰ ਕਰਨਾ ਸੀ ਵੀ ਜਿਹੜੇ ਆਪਾਂ ਕੱਖਾਂ ਵਾਲੀ ਦਵਾਈ ਪਾਉਣੇ ਆ, ਠੀਕ ਹੈ, ਉਹ ਕਿਹੜੀ ਪਾਈਏ। ਸਭ ਤੋਂ ਇੰਪੋਰਟੈਂਟ, ਸਭ ਤੋਂ ਸਸਤੀ ਤੇ ਸਭ ਤੋਂ ਵੱਧ ਕੰਮ ਕਰਨ ਵਾਲੀ ਮੋਥੇ ਤੇ ਚੌੜੇ ਪੱਤੇ ਵਾਲੇ ਤੇ, ਯਾਨੀ ਸਾਰੇ ਜਿੰਨੇ ਵੀ ਨਦੀਨਾਸ਼ਕ ਨੇ, ਮਾਝਾ, ਮਾਲਵਾ, ਦੁਆਬਾ ਜਾਂ ਤੁਸੀਂ ਬਾਹਰ ਕਿਤੇ ਵੀ ਹੋ, ਨਦੀਨ ਕਿਸੇ ਵੀ ਤਰ੍ਹਾਂ ਦਾ ਉਹ ਖਾਤਮਾ ਕਰਨਾ ਤਾਂ ਕਿਹੜੀ ਦਵਾਈ ਵਰਤੀਏ, ਤਾਂ ਅੱਜ ਦੀ ਵੀਡੀਓ ਉਹਦੇ ਲਈ ਆ। ਮਿੱਤਰ ਆਪਣਾ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ, ਠੀਕ ਹੈ, ਬੀਆਂ ਦਾ ਕੰਮ ਆ ਉਹਦਾ, ਤੇ ਉਹਦੇ ਖਾਤਰ ਇਹ ਵੀਡੀਓ ਬਈ ਸਪੈਸ਼ਲ। ਥੱਲੇ ਮੈਂ ਐਡਰੈਸ ਵੀ ਪਾ ਦੂੰ, ਥੱਲੇ ਨੰਬਰ ਵੀ ਪਾ ਦੂੰ। ਜਿਹੜਾ ਨੰਬਰ ਪਾਉਂਗਾ ਉਹਦੇ ਤੇ ਤੁਸੀਂ ਫ੍ਰੀ ਫੋਨ ਕਰਿਓ, ਇਹਦੀ ਜਿੰਨਾ ਮਰਜ਼ੀ ਸਲਾਹ ਲਓ, ਠੀਕ ਹੈ, ਤੁਹਾਨੂੰ ਫ੍ਰੀ ਸਲਾਹ ਦਊਗਾ, ਠੀਕ ਹੈ। ਦਵਾਈ ਦਾ ਨਾਂ ਹੈਗਾ ਬਈ weed clear, ਯਾਨੀ ਵੀਡ ਦਾ ਮਤਲਬ ਹੁੰਦਾ ਜਿੰਨੇ ਵੀ ਕੱਖ, ਕੱਖ ਦੇ ਭਾਵ ਜਿੰਨੇ ਵੀ ਨਦੀਨ, ਨਦੀਨ ਤੋਂ ਭਾਵ ਜਿੰਨੇ ਵੀ ਤਰ੍ਹਾਂ ਦਾ ਤੁਹਾਡੇ ਕੋਲੇ ਨਦੀਨ ਹੈਗਾ ਸਾਰਾ, ਆਲ ਮੋਥਾ ਹੋਵੇ, ਠੀਕ ਹੈ, ਡੀਲਾ ਹੋਵੇ, ਘਾਹ ਹੋਵੇ, ਅੱਕ ਵਾਲਾ ਘੋੜਾ ਹੋਵੇ, ਠੀਕ ਹੈ, ਜਿੰਨੇ ਵੀ ਤਰ੍ਹਾਂ ਦਾ ਘਾਹ ਹੈਗਾ ਜਿਹੜਾ ਝੋਨੇ ਦੀ ਫਸਲ ਦੇ ਵਿੱਚ ਹੋਊਗਾ, ਉਹ ਸਾਰੇ ਦਾ ਸਾਰਾ ਕਲੀਅਰ ਹੈ, ਖਾਤਮਾ ਹੈ। ਨਾਂ ਤੋਂ ਹੀ ਤੁਹਾਨੂੰ ਸਪਸ਼ਟ ਹੋ ਗਿਆ। ਨਹੀਂ ਨਾ ਕੰਪਨੀਆਂ ਹੋਰ ਤਰ੍ਹਾਂ ਦੇ ਰੱਖ ਲੈਂਦੀਆਂ, ਤੇ ਕੰਪਨੀ ਵੀ ਇਹੋ ਜੀ ਜਿਹੜੇ ਕਿ ਅਠਾਰਾਂ ਸਾਲਾਂ ਤੋਂ ਮਾਰਕੀਟ ਦੇ ਵਿੱਚ ਰਾਜ ਕਰ ਰਹੀ ਆ, ਰਾਜ। ਇੱਕ ਸੌ ਵੀਹ ਪ੍ਰੋਡਕਟ ਦਿੱਤੇ ਨੇ ਅਠਾਰਾਂ ਸਾਲਾਂ ਤੋਂ ਇੰਡੋ ਸਵਿਸ ਕੰਪਨੀ। ਬਹੁਤ ਸਾਰੇ ਭਰਾ ਆਪਣੇ ਕੋਲੇ ਦਵਾਈਆਂ ਵਰਤਦੇ ਹੋਣੇ ਇੰਡੋ ਸਵਿਸ ਦੀਆਂ, ਮੈਂ ਵੀ ਵਰਤੀਆਂ ਸੀ ਇੱਕ ਸਾਲ, ਵਧੀਆ ਰਿਜ਼ਲਟ ਪੂਰੇ ਟੌਪ ਦੇ, ਠੀਕ ਹੈ। ਦਿੱਲੀ ਇਹਨਾਂ ਦਾ ਹੈੱਡ ਆਫਿਸ ਆ ਬਾਈ, ਮੈਂ ਥੱਲੇ ਟੋਲ ਫ੍ਰੀ ਨੰਬਰ ਵੀ ਪਾ ਦੂੰ ਇਹਨਾਂ ਦਾ ਵੀ, ਤੇ ਚਾਹੇ ਇਹਨਾਂ ਨਾਲ ਕਾਲ ਕਰ ਲਓ। ਵੈਸੇ ਇਹਨੇ ਤਾਂ ਲੋੜ ਹੀ ਨਹੀਂ ਤੁਹਾਨੂੰ ਹਿੰਦੀ 'ਚ ਭਕਾਈ ਮਾਰਨ ਦੀ, ਕੀ ਫਾਇਦਾ। ਬਾਈ ਦਾ ਨੰਬਰ ਦਿੱਤਾ ਹੋਇਆ, ਉਹਦੇ ਤੁਹਾਨੂੰ ਕੁਐਰੀ ਲੈ ਲਿਓ। ਤੇ ਜੇ ਤੁਹਾਡੇ ਕੋਲੇ ਆਹ ਦਵਾਈ ਚਾਹੀਦੀ ਆ, ਮੈਂ ਐਂਡ ਦੇ ਉੱਤੇ ਨੰਬਰ ਪਾ ਦੂੰਗਾ, ਤੁਸੀਂ ਚਾਹੇ ਘਰੇ ਮੰਗਵਾ ਲਓ, ਚਾਹੇ ਜਿਵੇਂ ਮਰਜ਼ੀ ਕਰ ਲਓ। ਇਹ ਪੱਕੇ ਬਿੱਲ ਦੇ ਉੱਤੇ ਬਿੱਲ ਮਿਲ ਦਵਾਈ ਮਿਲੂਗੀ ਇੰਡੋ ਸਵਿਸ ਕੰਪਨੀ ਦੀ, ਠੀਕ ਹੈ। ਇੱਕ ਸੌ ਵੀਹ ਪ੍ਰੋਡਕਟ ਨੇ ਪਹਿਲੀ ਗੱਲ ਤਾਂ ਇਹਨਾਂ ਦੇ, ਚਾਹੇ ਫਰਟੀਲਾਈਜ਼ਰ ਹੋਣ, ਠੀਕ ਹੈ, ਖਾਦਾਂ ਹੋਣ, ਚਾਹੇ ਫੰਗੀਸਾਈਡ ਹੋਣ, ਜਿਵੇਂ ਜਿੰਨੇ ਵੀ ਆਪਾਂ ਫੰਗੀਸਾਈਡ ਕਰਦੇ ਹਾਂ ਬਾਸਮਤੀ ਤੇ, ਜਿੰਨੇ ਵੀ ਇਨਸੈਕਟੀਸਾਈਡ ਨੇ, ਠੀਕ ਹੈ, ਕੀਟਨਾਸ਼ਕ ਨੇ, ਜਿੰਨੀਆਂ ਵੀ ਬਾਇਓ ਪ੍ਰੋਡਕਟ ਨੇ ਫਰਟੀਲਾਈਜ਼ਰ ਵਾਲੇ, ਠੀਕ ਹੈ, ਜਾਂ ਪਲਾਂਟ ਗਲੋ ਗਰੋਥ ਰੈਗੂਲੇਟਰ, ਠੀਕ ਹੈ, ਜਿਵੇਂ ਜਿਬਰੈਲਿਕ ਐਸਿਡ ਹਰੀ ਹੋ ਗਏ, ਸਾਰੇ ਤਰ੍ਹਾਂ ਦੇ ਇੱਕ ਸੌ ਵੀਹ ਪ੍ਰੋਡਕਟ ਨੇ। ਤਾਂ ਇੱਕ ਸੌ ਵੀਹ ਪ੍ਰੋਡਕਟ ਥੋੜੇ ਨਹੀਂ ਹੁੰਦੇ, ਤਾਂ ਕੰਪਨੀ ਬਹੁਤ ਵੱਡੀ ਹੈ ਇਹ, ਠੀਕ ਹੈ। ਮਾੜੀ ਮੋਟੀ ਕੰਪਨੀ ਨੂੰ ਤਾਂ ਮੈਂ ਉਹੀ ਨਹੀਂ ਵੀਡੀਓ ਪਾਉਂਦਾ ਹੁੰਦਾ, ਸਿੱਧੀ ਜੀ ਗੱਲ ਆ, ਤੁਹਾਨੂੰ ਵੀ ਪਤਾ ਜਿਹੜੇ ਜੁੜੇ ਹੋ। ਤੇ ਜੇ ਫੇਸਬੁੱਕ ਤੇ ਹੋ ਤਾਂ ਵੀਰੇ ਫੋਲੋ ਕਰ ਲਿਓ, ਜੇ YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਵੀਡੀਓ ਲਗਾਤਾਰ ਪਾਵਾਂਗੇ ਹੁਣ ਝੋਨੇ ਦੀਆਂ, ਜਿਹੜਾ ਜਿਹੜਾ ਲਾਵਾਂਗੇ, ਦੋ ਸੌ ਬਾਰਾਂ ਹੋ ਗਿਆ, ਅਠਾਈ ਸਤਾਹਠ ਹੋ ਗਏ, ਸਵਾਨਾ ਵਾਲੇ ਹੋ ਗਏ, ਪੀ ਆਰ ਹੋ ਗਏ, ਸਾਰਿਆਂ ਦੇ ਵੈਰਾਈਟੀ ਦੇ ਉੱਤੇ ਵੀਡੀਓ ਪਾਵਾਂਗੇ। ਤਾਂ ਅੱਜ ਦੀ ਵੀਡੀਓ ਹੈਗੀ ਆ ਸਿਰਫ weed clear ਵਾਸਤੇ। ਸਭ ਤੋਂ ਪਹਿਲਾਂ ਮੈਂ ਦੱਸਦਾ ਇਹਦੇ ਵਿੱਚ ਜਿਹੜਾ ਟੈਕਨੀਕਲ ਹੈਗਾ ਉਹ ਹੈਗਾ ਪਨੌਕਸ ਸਲਮੋਨ ਤੇ ਬੂਟਾ ਕਲੋਰ। ਬੂਟਾ ਕਲੋਰ ਤਾਂ ਇੰਨਾ ਕੁ ਫੇਮਸ ਆ, ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਆ, ਆਹ ਟੈਕਨੀਕਲ, ਠੀਕ ਹੈ। ਪਹਿਲਾਂ ਜਿਹੜੀ ਆਪਾਂ ਵਰਤਦੇ ਸੀਗੇ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਦਵਾਈ ਪਾਉਣੀ ਹੁੰਦੀ ਸੀ, ਠੀਕ ਹੈ, ਕੱਦੂ ਕਰਕੇ ਝੋਨਾ ਜਦੋਂ ਆਪਣਾ ਲੱਗ ਜਾਂਦਾ ਸੀ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਦਵਾਈ ਉਹ ਬੋਤਲ ਨਾਲ ਪਾਉਣੀ ਹੁੰਦੀ ਸੀ, ਹਨਾ।
ਉਧਰੋਂ ਤਾਂ ਆਪਣੀ ਤਾਣੀ ਉਲਝੀ ਹੁੰਦੀ ਸੀ, ਕਈ ਵਾਰੀ ਡੱਕੇ ਉੱਤੇ ਝੱਗ ਨਾਲ ਆ ਕੇ ਅੱਧੇ ਡੱਕੇ ਮਰ ਜਾਂਦੇ ਸੀ, ਹਨਾ, ਜਾਂ ਪਾਣੀ ਦੀ ਪ੍ਰੋਬਲਮ ਸੀ, ਸਮੱਸਿਆ ਸੀ, ਤਾਂ ਉਹ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਪੈਂਦਾ ਨਹੀਂ ਹੁੰਦਾ ਸਿਸਟਮ ਕਈ ਵਾਰੀ, ਜਿਹਦਾ ਜ਼ਿਆਦਾ ਤਾਣਾ ਮਾਣਾ ਉਲਝਿਆ ਹੋਵੇ, ਠੀਕ ਹੈ। ਤੇ ਬਹੱਤਰ ਘੰਟਿਆਂ ਤੋਂ ਲੇਟ ਹੋ ਜੇ ਤਾਂ ਆਹ ਦਵਾਈਆਂ ਨੇ ਕਹਿੰਦੇ ਜਿਹੜੇ ਕੰਮ ਕਰਨੋਂ ਉਹਦੀ ਪਾਵਰ ਹੈ ਜਿਹੜੀ ਘਟ ਜਾਂਦੀ ਆ। ਆਹ ਮੇਨ ਨੇ, ਬੂਟਾ ਕਲੋਰ ਹੋ ਗਈ, ਪਟੀਲਾ ਕਲੋਰ ਹੋ ਗਈ, ਬਹੁਤ ਰਕਬੇ ਦੇ ਵਿੱਚ ਹੁੰਦੀ ਹੈ ਇਹ ਦਵਾਈ, ਠੀਕ ਹੈ। ਤੇ ਨੋਮਨੀ ਗੋਲਡ, ਆਹ ਜਿਹੜੀਆਂ ਦੋਨੇ ਦਵਾਈਆਂ ਨੇ ਬਈ ਇਹ ਤਾਂ ਬਹੱਤਰ ਘੰਟਿਆਂ ਲਈ ਹੈ, ਪਹਿਲਾਂ ਪਹਿਲਾਂ ਮਾਰਨੀਆਂ, ਠੀਕ ਹੈ। ਆਹ ਜਿਹੜੀ ਦਵਾਈ ਹੈ ਇਹ ਪੱਚੀਵੇਂ ਤੋਂ ਵੀਹਵੇਂ ਦਿਨ ਬਾਅਦ ਮਾਰਨੀ ਹੈ। ਇਹਨਾਂ ਬਾਰੇ ਡਿਟੇਲ ਵੀਡੀਓ ਵੀ ਪਈ ਹੈ ਚੈਨਲ ਤੇ, ਮੈਂ ਦੁਬਾਰਾ ਫਿਰ ਪਾ ਦੂੰਗਾ। ਪਰ ਅੱਜ ਦਾ ਟੌਪਿਕ ਹੈ ਜਿਹੜਾ ਉਹ ਸਿਰਫ WEED CLEAR ਬਾਰੇ ਆ, ਕਿੰਨੀ ਇਹਦੀ ਡੋਜ਼ ਪਊਗੀ ਕਿੱਲੇ ਦੀ, ਠੀਕ ਹੈ, ਕਿੰਨੇ ਦੀ ਪਊਗੀ, ਕਿਵੇਂ ਵਰਤਣੀ ਹੈ, ਕਿੰਨਵੇਂ ਦਿਨ ਵਰਤਣੀ ਹੈ, ਕਿਹੜੇ ਵਾਹਣ ਦੇ ਵਿੱਚ ਵਰਤਣੀ ਹੈ, ਪਾਣੀ ਖੜਦਾ ਉੱਥੇ ਵੀ ਵਰਤ ਸਕਦੇ ਹਾਂ, ਜਿੱਥੇ ਪਾਣੀ ਨਹੀਂ ਖੜਦਾ ਉੱਥੇ ਵੀ ਵਰਤ ਸਕਦੇ ਹਾਂ, ਕਿਉਂਕਿ ਇਹ ਛੇਵੇਂ ਦਿਨ ਪੈਣੀ ਹੈ ਬਈ। ਕਿੰਨਵੇਂ ਦਿਨ ਪੈਣੀ ਹੈ ਇਹ? ਛੇਵੇਂ ਦਿਨ। ਬਹੱਤਰ ਘੰਟਿਆਂ ਦਾ ਝੰਜਟ ਹੀ ਨਿਬੇੜਤਾ। ਛੇਵੇਂ ਦਿਨ ਤਾਂ ਆਪਾਂ ਵਧੀਆ ਵਿਹਲੇ ਹੋ ਜਾਂਦੇ ਹਾਂ, ਬੂਟਾ ਜਿਹੜਾ ਉਹ ਖੜਾ ਹੋ ਜਾਂਦਾ, ਝੱਗ ਝੁੱਗ ਆ ਜਿਹੜੀ ਉਹ ਵੀ ਥੱਲੇ ਬਹਿ ਜਾਂਦੀ ਆ, ਪਾਣੀ ਆ ਜਿਹੜਾ ਉਹ ਤੀਜਾ ਲੱਗ ਜਾਂਦਾ ਛੇਵੇਂ ਦਿਨ, ਠੀਕ ਹੈ। ਪਾਣੀ ਤੀਜਾ ਲੱਗ ਜਾਂਦਾ। ਤੀਜੇ ਪਾਣੀ ਲੱਗਣ ਤੋਂ ਭਾਵ ਇਹ ਦਵਾਈ ਆ ਜਿਹੜੀ, ਯਾਨੀ ਕੀ ਆ ਜਿਹੜੀ WEED CLEAR ਆ, ਇਹ ਬਰੋਡ ਸਪੈਕਟਰਮ ਤੇ ਕੰਮ ਕਰਦੀ ਆ। ਬਰੋਡ ਦਾ ਮਤਲਬ ਲਾਰਜ, ਵੱਡੇ ਪੱਧਰ ਦੇ ਉੱਤੇ, ਤੇ ਸਾਰੇ ਤਰ੍ਹਾਂ ਦੇ ਘਾਵਾਂ ਨੂੰ ਮਾਰਦੀ ਆ ਇਹ, ਸਾਰੇ ਤਰ੍ਹਾਂ ਦੇ ਨਦੀਨਾਂ ਨੂੰ ਮਾਰਦੀ ਹੈ, ਠੀਕ ਹੈ। ਬਰੋਡ ਦੇ ਵਿੱਚ ਵੀ ਹੁਣ ਦੋ ਤਰ੍ਹਾਂ ਦਾ ਕੰਮ ਆ ਗਿਆ। ਆਹ ਜਿਹੜਾ ਟੈਕਨੀਕਲ ਹੈਗਾ ਬੂਟਾ ਕਲੋਰ, ਠੀਕ ਹੈ, ਇਹ ਤਾਂ ਆਪਣੇ ਕੋਲੇ ਜਿਹੜਾ ਸੈੱਲ ਡਿਵੀਜ਼ਨ ਆ ਤੇ ਰੂਟ ਹੈ ਉਹਨਾਂ ਦੇ ਉੱਤੇ ਕੰਮ ਕਰਦਾ ਨਦੀਨਾਂ ਦੇ। ਵੀਡੀ ਵੀਡ ਦਾ ਮਤਲਬ ਤੁਹਾਨੂੰ ਮੈਂ ਦੱਸਤਾ, ਜਿਹੜਾ ਝੋਨਾ ਉਹ ਆਪਣੀ ਫਸਲ ਆ, ਝੋਨੇ ਦੇ ਵਿੱਚ ਜਿਹੜੇ ਆਪਾਂ ਨੂੰ ਨਹੀਂ ਚਾਹੀਦੀ ਚੀਜ਼, ਘਾਹ ਡੀਲਾ, ਉਹ ਹੋ ਗਏ ਵੀਡ, ਠੀਕ ਹੈ, ਉਹਨਾਂ ਨੂੰ ਖਤਮ ਕਰਨਾ। ਤਾਂ ਉਹਨਾਂ ਦਿਆਂ ਨੂੰ ਜੜ੍ਹਾਂ ਨੂੰ ਰੋਕ ਲਾ ਦਿੰਦੀ ਹੈ ਤੇ ਉਹਨੂੰ ਵਧਣ ਨਹੀਂ ਦਿੰਦੀ, ਸੈੱਲ ਡਿਵੀਜ਼ਨ ਨਹੀਂ ਕਰਨ ਦਿੰਦੀ, ਠੀਕ ਹੈ। ਆਹ ਜਿਹੜਾ ਟੈਕਨੀਕਲ ਆ ਪਹਿਲਾ, ਇਹਨਾਂ ਦੋਨਾਂ ਦਾ ਇਹ ਕੰਬੀਨੇਸ਼ਨ ਆ ਦਵਾਈ, ਤੇ ਟਾਰਗੇਟ ਕਰਦਾ ਐਂਜ਼ਾਈਮ ਮੋਟਾ ਮੈਟਾਬੋਲਿਜ਼ਮ ਗਰੋਥ ਨੂੰ, ਯਾਨੀ ਜੇ ਉੱਗ ਵੀ ਪਿਆ, ਜੇ ਉੱਗ ਵੀ ਪਿਆ, ਜਿਹੜੀ ਉਹਦੇ ਵਿੱਚ ਗਰੋਥ ਆ, ਜਿਹੜਾ ਵਾਧਾ ਕਰਦਾ ਐਂਜ਼ਾਈਮ, ਉਹਦੇ ਧੌਣ ਤੋਂ ਫੜ ਕੇ ਮਰੋੜ ਦਿੰਦਾ ਕਿੱਲੀ, ਠੀਕ ਹੈ। ਤਾਂ ਹੁਣ ਜੇ ਉੱਗ ਵੀ ਪਿਆ, ਕਿਉਂਕਿ ਛੇਵਾਂ ਦਿਨ ਹੈ, ਛੇਵੇਂ ਦਿਨ ਦੇ ਵਿੱਚ ਕੁਛ ਮਾੜਾ ਮੋਟਾ ਉੱਗੂਗਾ ਵੀ, ਤਾਂ ਉਹ ਵੀ ਉਹ ਤਾਂ ਖਤਮ ਹੋਊਗਾ ਹੀ ਹੋਊਗਾ, ਨਾਲ ਹੋਰ ਉੱਗਣ ਵੀ ਨਹੀਂ ਦਿੰਦਾ ਇਹ ਦੋਨੇ ਟੈਕਨੀਕਲ। ਇੰਨੀ ਤਗੜੀ ਦਵਾਈ ਹੈ ਇਹ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ ਸਮਝਾ ਦਿੰਦਾ, ਇਹ ਹੈਗਾ ਇੱਕ ਵਾਰੀ ਇੱਕ ਤਾਂ ਦੋਨਾਂ ਦਾ ਕੰਬੀਨੇਸ਼ਨ ਆ। ਆਹ ਜਿਹੜੀਆਂ ਦਵਾਈਆਂ ਨੇ ਇਹ ਅਰਲੀ ਪ੍ਰੀ ਐਮਰਜੈਂਸ ਨੇ, ਉੱਗਣ ਤੋਂ ਪਹਿਲਾਂ ਵਾਲੀਆਂ। ਆਹ ਵਾਲੀ ਹੈਗੀ ਹੈ ਜਿਹੜੀ ਅਰਲੀ ਪ੍ਰੀ ਐਮਰਜੈਂਸ ਤਾਂ ਹੈਗੀ ਹੈਗੀ ਹੈ, ਨਾਲ ਦੇ ਨਾਲ ਅਰਲੀ ਪੋਸਟ ਐਮਰਜੈਂਸ ਵੀ ਹੈਗੀ ਹੈ, ਯਾਨੀ ਉੱਗਣ ਤੋਂ ਜੇ ਉੱਗ ਪਿਆ ਉਹਦੇ ਨਾਲ ਦੀ ਨਾਲ ਉਹਨੂੰ ਮਾਰ ਦਿੰਦੀ ਹੈ, ਠੀਕ ਹੈ। ਪਹਿਲਾਂ ਵਾਲੀ ਵੀ ਹੈਗਾ ਟੈਕਨੀਕਲ, ਤੇ ਜੇ ਉੱਗ ਪਏ ਉਦੋਂ ਬਾਅਦ ਵਾਲਾ ਵੀ ਮਾਰ ਦੂ, ਜਿਹੜੇ ਕਿ ਬਹੁਤ ਚੰਗੀ ਗੱਲ ਆ। ਛੇਵੇਂ ਦਿਨ ਪਾਉਣੀ ਆ ਤਾਂ ਛੇਵੇਂ ਦਿਨ ਯੂਰੀਆ ਦੇ ਵਿੱਚ ਰਲਾ ਕੇ ਵੀ ਛਿੱਟਾ ਦੇ ਸਕਦੇ ਹੋ, ਸਭ ਤੋਂ ਮੇਨ ਗੱਲ ਯੂਰੀਆ ਦੇ ਵਿੱਚ ਰਲਾ ਕੇ ਛਿੱਟਾ ਦੇ ਸਕਦੇ ਹੋ ਇਹਨੂੰ, ਠੀਕ ਹੈ, ਜਾਂ ਇਹਨੂੰ ਰੇਤ ਦੇ ਵਿੱਚ ਰੇਤੇ ਦੇ ਵਿੱਚ ਰਲਾ ਕੇ ਵੀ ਸੁੱਟ ਸਕਦੇ ਹੋ। ਕਿੰਨਾ ਡੇਗਣਾ? ਸਿਰਫ ਤੇ ਸਿਰਫ
ਅੱਠ ਸੌ ਐਮ ਐਲ ਕਿੱਲੇ ਦੀ ਬਈ ਓਏ।
ਬਸ ਇੰਨੀ ਡੋਜ਼ ਹੈ ਇਹਦੀ। ਪਊ ਕਿੰਨੇ ਦਾ? ਸੱਤ ਸੌ ਰੁਪਈਆਂ ਤੋਂ ਥੱਲੇ, ਠੀਕ ਹੈ। ਬਾਕੀ ਮੇਰਾ ਨਾਂ ਲੈ ਦਿਓ, ਵੀਹ ਤੀਹ ਬਾਈ ਉਹੀ ਛੱਡ ਦੂਗਾ, ਠੀਕ ਹੈ। ਸਾਢੇ ਛੇ ਸੌ ਤੋਂ ਸੱਤ ਸੌ ਦੇ ਵਿੱਚ ਵਿੱਚ ਤੁਹਾਨੂੰ ਮਿਲੂਗਾ ਇਹ, ਠੀਕ ਹੈ। ਬਹੁਤ ਸਿਰਾ ਰਿਜ਼ਲਟ ਹੈ। ਜਿਹੜੀ ਆਹ ਦਵਾਈ ਆਪਾਂ ਪਾਉਣੇ ਆ ਤੇ ਪਾਣੀ ਖੜ ਜੇ, ਫਿਰ ਪਾਣੀ ਪਾਣੀ ਨਾ ਖੜਨ ਤੋਂ ਮਹਿੰਗੀ ਦਵਾਈ ਪਾਉਣੇ ਆ, ਅੱਠ ਸੌ ਰੁਪਈਏ ਦੀ ਵੀ ਦਿੰਦੇ ਆ ਰਿਫਟ ਪਲੱਸ, ਹਨਾ, ਉਹਦੇ ਨਾਲੋਂ ਕਿਤੇ ਵਧੀਆ, ਕਿਤੇ ਵਧੀਆ ਵੈਰਾਈਟੀ। ਹੁਣ ਇਹਦੇ ਵਿੱਚ ਇਹ ਕੰਪਨੀ ਆ ਜਿਹੜੀ ਬਹੁਤ ਪੁਰਾਣੀ ਆ, ਸਿੱਧੀ ਜੀ ਗੱਲ ਆ, ਤੇ ਸਿਰਾ ਕੰਮ ਆ, ਚੱਕ ਲਓ। ਬਾਕੀ ਨੰਬਰ ਦਿੱਤਾ ਹੋਇਆ, ਬਾਈ ਨੂੰ ਕਾਲ ਕਰਕੇ ਪਤਾ ਲੱਗ ਜੂਗਾ ਬਾਈ ਨੂੰ ਵੀ ਵੀ ਹਾਂ ਵੀਡੀਓ ਪਾਤੀ ਬਾਈ ਸਿੱਧੂ ਨੇ, ਠੀਕ ਹੈ। ਫੋਨ ਕਰਕੇ ਸਲਾਹ ਜ਼ਰੂਰ ਲੈ ਲਿਓ ਵੀ ਬਾਈ ਕੀ ਕਰੀਏ। ਛੇਵੇਂ ਦਿਨ ਤੁਹਾਡੇ ਕੋਲੇ ਕੋਈ ਵੀ ਕੱਖ, ਕਿਸੇ ਵੀ ਮੱਕੀ ਵਾਲਾ ਵਾਹਣ ਆ ਤਾਂ ਤਾਂ ਇਹ ਕਰ ਹੀ ਦਿਓ ਯਾਰ, ਸਿੱਧੀ ਜੀ ਗੱਲ ਹੈ, ਹਨਾ। ਛੇਵੇਂ ਦਿਨ ਕਰਨੀ ਹੈ ਇਹ, ਜੇ ਬਹੱਤਰ ਘੰਟੇ ਤੁਹਾਡੇ ਕੋਲੇ ਨਹੀਂ ਹੈਗੇ ਤਾਂ ਛੇਵੇਂ ਦਿਨ ਦਵਾਈ ਕਰ ਦਿਓ। ਯੂਰੀਆ ਦੇ ਵਿੱਚ ਪਹਿਲੀ ਯੂਰੀਆ ਦੇ ਵਿੱਚ ਰਲਾ ਕੇ ਚੰਗੀ ਤਰ੍ਹਾਂ ਘੁਲ ਜਾਣੀ ਆ, ਮਾਰ ਦਿਓ ਛਿੱਟਾ ਯਾਰ, ਗੱਲ ਖਤਮ, ਕੋਈ ਘਾਹ ਨਹੀਂ ਹੋਊਗਾ ਤੁਹਾਡਾ, ਠੀਕ ਹੈ। ਬਾਕੀ ਅਗਲੀ ਵੀਡੀਓ ਦੇ ਵਿੱਚ ਹੋਰ ਟੌਪਿਕ ਦੇ ਉੱਤੇ ਮਿਲਾਂਗੇ। Thank you so much ਜੀ। ਅੱਜ ਦੀ ਵੀਡੀਓ ਸਿਰਫ ਇਹਦੇ ਲਈ ਸੀ। ਵਧੀਆ ਕੰਪਨੀ, ਵਧੀਆ ਦਵਾਈ, ਚੱਕ ਲਓ ਕਰਾ ਚੜ੍ਹ ਕੇ।